ਮੈਂ ਡਾਕਟਰ ਬਲਵਿੰਦਰ ਸ਼ਰਮਾ, ਜਨਤਾ ਦੀ ਆਵਾਜ਼ ਤੋਂ। ਅੱਜ ਅਸੀਂ ਆਏ ਰੂੜੇਕੇ ਕਲਾਂ ਥਾਣਾ, ਜ਼ਿਲ੍ਹਾ ਬਰਨਾਲਾ ਦੇ ਐਸਐਚਓ ਗੁਰਮੇਲ ਸਿੰਘ ਨਾਲ ਗੱਲਬਾਤ ਕਰਦੇ ਹਾਂ, ਜੋ ਪਿੰਡਾਂ ਦੇ ਵਿੱਚ ਨਸ਼ਿਆਂ ਦਾ ਬਹੁਤ ਰੁਝਾਨ ਹੋਇਆ ਪਿਆ, ਬਹੁਤ ਜ਼ਿਆਦਾ ਨਸ਼ੇ ਨੇ। ਪਰ ਜਦੋਂ ਦੇ ਇਹ ਗੁਰਮੇਲ ਸਿੰਘ ਜੀ ਆਏ ਨੇ, ਨਸ਼ਿਆਂ 'ਤੇ ਬਹੁਤ ਕੰਟਰੋਲ ਆ। ਨਗਰ ਵੀ ਬਹੁਤ ਹੈ ਸਹਿਮਤ ਇਹਨਾਂ ਨਾਲ, ਪੰਚਾਇਤ ਵੀ ਸਹਿਮਤ ਆ। ਬਹੁਤ ਵਧੀਆ ਕੰਮ ਕਰ ਰਹੇ ਨੇ, ਸ਼ਲਾਘਾਯੋਗ ਕਦਮ ਕਰ ਰਹੇ ਨੇ। ਅੱਜ ਅਸੀਂ ਗੁਰਮੇਲ ਸਿੰਘ ਐਸਐਚਓ ਰੂੜੇਕੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜੋ ਨਸ਼ਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਨਸ਼ੇ, ਪੰਜਾਬ ਪੁਲਿਸ ਦਾ ਇੱਕ ਹੀ ਮੋਟਿਵ ਆ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਰੱਖਣਾ।
ਠੀਕ ਹੈ ਸਰ।
ਇਸ ਦੇ ਲਈ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਸ੍ਰੀ ਸੰਦੀਪ ਮਲਿਕ ਜੀ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਿਸੇ ਵੀ ਨਸ਼ਾ ਤਸਕਰ ਦੇ ਨਾਲ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਢਿੱਲ ਨਹੀਂ ਵਰਤੀ ਜਾਵੇਗੀ।
ਠੀਕ ਹੈ।
ਇੱਥੇ ਮੈਥੋਂ ਪਹਿਲਾਂ ਜਿਹੜੇ ਐਸਐਚਓ ਰਹੇ ਨੇ, ਸਬ ਇੰਸਪੈਕਟਰ ਸ਼ਰੀਫ ਖਾਨ, ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ।
ਹਾਂਜੀ।
ਤੇ ਮੇਰੀ ਕੋਸ਼ਿਸ਼ ਰਹੂਗੀ ਵੀ ਮੈਂ ਉਸ ਤੋਂ ਵੀ ਵਧੀਆ ਕੰਮ ਕਰਾਂ।
ਠੀਕ ਹੈ।
ਤੇ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਹਾਂ ਵੀ ਬਹੁਤ ਹੀ ਵਧੀਆ ਕੰਮ ਕਰਕੇ ਗਏ ਨੇ ਉਹ।
ਠੀਕ ਹੈ।
ਤੇ ਮੇਰੀ ਕੋਸ਼ਿਸ਼ ਆ ਵੀ ਮੈਂ ਵੀ ਉਹੋ ਜਿਹਾ ਹੀ ਕੰਮ ਕਰਾਂ। ਤੇ ਦੂਸਰਾ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੀਆਂ ਇਲਾਕੇ ਦੀਆਂ ਪੰਚਾਇਤਾਂ ਨੇਗੀਆਂ, ਮੋਹਤਬਰ ਪੁਰਸ਼ ਨੇ ਇਲਾਕੇ ਦੇ, ਜਿੰਨੇ ਧਾਰਮਿਕ ਕਮੇਟੀਆਂ ਨੇ, ਉਹਨਾਂ ਨੇ ਵੀ ਪੁਲਿਸ ਦਾ ਨਸ਼ੇ ਖਤਮ ਕਰਨ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡਾ ਯੋਗਦਾਨ ਉਹਨਾਂ ਦਾ।
ਹਾਂਜੀ ਸਰ। ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਜਦੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਲੋੜ ਪਈ, ਚਾਹੇ ਉਹ ਪੰਚਾਇਤ ਮੈਂਬਰ ਹੋਣ, ਚਾਹੇ ਧਾਰਮਿਕ ਕਮੇਟੀ ਹੋਣ, ਉਹਨਾਂ ਨੇ ਵੱਧ ਚੜ੍ਹ ਕੇ ਸਾਡਾ ਸਾਥ ਦਿੱਤਾ।
ਹਾਂਜੀ ਹਾਂਜੀ। ਠੀਕ ਹੈ।
ਇਸੇ ਕਰਕੇ ਹੀ ਅਸੀਂ ਸ਼ਰੀਫ ਖਾਨ ਜੀ ਜਿਹੜੇ ਪਹਿਲੇ ਐਸਐਚਓ ਸੀ ਤੇ ਮੈਂ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਰੰਗ ਵੀ ਲੈ ਕੇ ਆ ਰਹੀ ਹੈਗੀ।
ਹਾਂਜੀ। ਠੀਕ ਹੈ ਜੀ।
ਤੇ ਲਗਭਗ ਅਸੀਂ ਜਿਹੜਾ ਹੈਗਾ ਵੱਡੇ ਜਿਹੜੇ ਨਸ਼ਾ ਤਸਕਰ ਸੀਗੇ ਉਹ ਤਾਂ ਇੱਥੇ ਨਹੀਂ ਹੈਗੇ, ਕੰਜੰਪਸ਼ਨ ਜ਼ਿਆਦਾ ਸੀਗੀ, ਉਹਦੇ ਉੱਤੇ ਕਾਫੀ ਹੱਦ ਤੱਕ ਅਸੀਂ ਕੰਟਰੋਲ ਕਰ ਲਿਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇੱਥੇ ਜਿਹੜੀ ਮੇਨ ਪ੍ਰੋਬਲਮ ਹੈਗੀ ਉਹ ਜਿਹੜੇ ਸਿਗਨੇਚਰ ਕੈਪਸੂਲ ਦੀ ਹੈਗੀ ਆ।
ਹਾਂਜੀ ਹਾਂਜੀ।
ਹੁਣ ਸਾਡੀ ਮੁਹਿੰਮ ਜਿਹੜੀ ਹੈਗੀ ਆ, ਉਹ ਸਿਗਨੇਚਰ ਕੈਪਸੂਲ ਵੱਲ ਹੈਗੀ ਆ।
ਠੀਕ ਹੈ ਜੀ।
ਅਸੀਂ ਜਿੰਨੇ ਵੀ ਇੱਥੇ ਕੋਈ ਸਪਲਾਇਰ ਆ, ਉਹਨਾਂ ਨੂੰ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿੰਨੇ ਵੀ ਐਡਿਕਟਡ ਹੈਗੇ ਆ ਤੇ ਉਹਨਾਂ ਨਾਲ ਜਿਹੜਾ ਉਹਨਾਂ ਨੂੰ ਮਨਾ ਕੇ ਇੱਧਰ ਲਿਆ ਕੇ ਉਹਨਾਂ ਨੂੰ ਪ੍ਰੇਰਨਾ ਦੇ ਕੇ ਤੇ ਮੁੱਖ ਧਾਰਾ ਵਿੱਚ ਸ਼ਾਮਲ ਕਰਕੇ ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਇਹ ਸਾਡਾ ਜਿਹੜਾ ਹੈਗਾ ਪਹਿਲੀ ਪ੍ਰਾਇਮਰੀ ਆਬਜੈਕਟ ਹੈਗਾ ਪੰਜਾਬ ਪੁਲਿਸ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਦਾ।
ਠੀਕ ਹੈ। ਠੀਕ ਹੈ। ਹੋਰ ਸਰ, ਜੋ ਮਤਲਬ ਪੰਚਾਇਤਾਂ ਦਾ ਬਹੁਤ ਸਾਥ ਹੋਊਗਾ ਜੀ?
ਬਿਲਕੁਲ, ਬਹੁਤ ਵਧੀਆ। ਮੈਂ ਪਹਿਲੀ ਵਾਰ ਇਹ ਥਾਣੇ ਦੇ ਏਰੀਏ ਦੇ ਵਿੱਚ ਜਿੰਨੀਆਂ ਵੀ ਪੰਚਾਇਤਾਂ ਨੇਗੀਆਂ ਬਹੁਤ ਜ਼ਿਆਦਾ ਸਾਥ ਦੇ ਰਹੀਆਂ ਨੇ।
ਹਾਂਜੀ।
ਮੈਂ ਹੋਰ ਕਿਸੇ ਕਾਫੀ ਜਗ੍ਹਾ ਰਹਿ ਕੇ ਆਇਆ ਵੀ ਪੰਚਾਇਤਾਂ ਨੇ ਇੰਨਾ ਸਾਥ ਨਹੀਂ ਦਿੱਤਾ ਜਿੰਨਾ ਇੱਥੇ ਹੈਗਾ।
ਹਾਂਜੀ।
ਇਸੇ ਕਰਕੇ ਅਸੀਂ ਜਿਹੜੀ ਹੈਗੀ ਸਫਲ ਹੋ ਰਹੇ ਹਾਂ।
ਇੱਕ ਮਤਲਬ ਹੋਰ ਗੱਲ ਸੀ ਜੀ, ਮਤਲਬ ਪਿੰਡ ਦੇ ਲੋਕ ਕਹਿ ਰਹੇ ਨੇ ਵੀ ਜਦੋਂ ਦੇ ਗੁਰਮੇਲ ਸਿੰਘ ਜੀ ਆਏ ਨੇ, ਬਹੁਤ ਵਧੀਆ ਮਤਲਬ ਕੰਮ ਹੋ ਰਹੇ ਨੇ। ਜਿਵੇਂ ਮੰਡੀਰ ਬਹਿ ਜਾਂਦੀ ਸੀਗੀ ਸੜਕਾਂ ਤੇ, ਨਸ਼ਈ ਕੁੜੀਆਂ ਗੱਭਰੂਆਂ ਨੂੰ ਬਹੁਤ ਆਉਣਾ ਜਾਣਾ ਸੌਖਾ ਸੀਗਾ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਉਹ ਤਾਂ ਦੇਖੋ ਸਾਡਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਜਿਹੜੀਆਂ ਪੰਚਾਇਤਾਂ ਨੇ ਜਾਂ ਧਾਰਮਿਕ ਕਮੇਟੀਆਂ ਨੇ ਜਾਂ ਹੋਰ ਇੱਥੇ ਸੰਸਥਾਵਾਂ ਹੈਗੀਆਂ ਨੇ, ਉਹ ਇਸ ਸਾਡੇ ਹੰਭਲੇ ਦੀ ਬੜੀ ਜਿਹੜੇ ਹੈਗੇ ਤਾਰੀਫ ਕਰ ਰਹੀਆਂ ਨੇ ਤੇ ਸਾਡਾ ਸਾਥ ਵੀ ਦੇ ਰਹੀਆਂ ਨੇਗੀਆਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਇਹ ਜੋ ਇੱਥੇ ਬੈਠਦੇ ਨੇ, ਮੋੜਾਂ ਤੇ ਬੈਠਦੇ ਨੇ ਜਾਂ ਬੱਸ ਸਟੈਂਡ ਤੇ ਖੜ੍ਹ ਕੇ ਕੁੜੀਆਂ ਨੂੰ ਛੇੜਦੇ ਨੇ ਜਾਂ ਕੋਈ ਹੋਰ ਕਿਸ ਤਰ੍ਹਾਂ ਦੇ ਮਾੜੇ ਅਨਸਰ ਨੇਗੇ, ਉਹਨਾਂ ਦੇ ਖਿਲਾਫ ਕੋਈ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਆ ਢਿੱਲ ਨਹੀਂ ਵਰਤੀ ਜਾਊਗੀ।
ਹਾਂਜੀ ਹਾਂਜੀ। ਠੀਕ ਹੈ।
ਉਹ ਹੋਰ ਵੀ ਉਹਨਾਂ ਤੇ ਸਖਤੀ ਵਰਤੀ ਜਾਊਗੀ। ਤੇ ਮੈਂ ਦੁਬਾਰੇ ਫੇਰ ਸਾਰੀਆਂ ਧਾਰਮਿਕ ਸੰਸਥਾਵਾਂ ਦਾ, ਸਮਾਜਿਕ ਸੰਸਥਾਵਾਂ ਦਾ,
ਠੀਕ ਹੈ। ਠੀਕ ਹੈ ਜੀ।
ਪੰਚਾਇਤਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਦੁਬਾਰਾ ਬੇਨਤੀ ਵੀ ਕਰਦਾ ਵੀ ਆਪਣਾ ਸਾਥ ਬਰਕਰਾਰ ਐਂ ਰੱਖਣ ਤੇ ਹੋਰ ਵੱਧ ਚੜ੍ਹ ਕੇ ਸਾਡਾ ਸਾਥ ਦੇਣ, ਤਾਂ ਜੋ ਇਸ ਇਲਾਕੇ ਨੂੰ ਜਿਹੜਾ ਅਸੀਂ ਨਸ਼ਾ ਮੁਕਤ ਕਰ ਸਕੀਏ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਤਾਂ ਕਿ ਬੱਚਿਆਂ ਨੂੰ ਜਿਹੜਾ ਹੈਗਾ, ਬੱਚੇ ਪੜ੍ਹਨ ਲਿਖਣ ਜਾਂਦੇ, ਉਹ ਬੜੇ ਬੇਖੌਫ ਹੋ ਕੇ ਆਪਣੇ ਦਿਨਚਰਿਆ ਪੂਰੀ ਕਰਨਗੇ।
ਅਸੀਂ ਸਰ ਗੁਰਮੇਲ ਸਿੰਘ SHO ਨੂੰ ਬਹੁਤ ਵਧੀਆ ਵਿਚਾਰ ਇਹਨਾਂ ਦੇ, ਬਹੁਤ ਹੀ ਵਧੀਆ, ਲੋਕ ਵੀ ਪੰਚਾਇਤਾਂ ਵੀ ਇਹਨਾਂ ਦੀ ਸ਼ਲਾਘਾ ਕਰ ਰਹੀ ਹੈ। ਅੱਜ ਸਾਨੂੰ ਵੀ ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ। ਧੰਨਵਾਦ।